ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਪੰਜਾਬੀ ਯੂਨੀਵਰਸਿਟੀ ਦਾ ਸੰਘਰਸ਼ ਚੱਲ ਰਿਹਾ ਹੈਗਾ ਪਿਛਲੇ ਕਈ ਦਿਨਾਂ ਤੋਂ, ਉਹਦੇ ਸੰਬੰਧੀ ਤੁਸੀਂ ਦੇਖ ਲਿਆ ਵੀ ਹੁਣ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਰਵੱਈਆ ਹੈਗਾ, ਉਹ ਪੂਰੀ ਤਰ੍ਹਾਂ ਪੰਜਾਬ ਦੇ ਕਿਸਾਨ ਵਿਦਿਆਰਥੀਆਂ ਦੇ, ਕਿਸਾਨਾਂ ਦੇ ਤਾਂ ਪਹਿਲਾਂ ਹੀ ਸੀਗਾ ਤੇ ਵਿਦਿਆਰਥੀਆਂ ਦੇ ਵੀ ਹੁਣ ਵਿਰੋਧੀ ਜਿਹੜਾ ਚਿਹਰਾ ਹੈਗਾ ਉਹ ਅਸਲੀ ਨੰਗਾ ਹੋ ਗਿਆ ਗਾ। ਕੇਂਦਰ ਸਰਕਾਰ ਆ ਜਿਹੜੀ, ਉਹ ਪੰਜਾਬ ਦੇ ਨੌਜਵਾਨਾਂ ਨੂੰ ਵਿੱਦਿਆਹੀਣ ਕਰਨਾ ਚਾਹੁੰਦੀ ਆ। ਇਸ ਕਰਕੇ ਜਿਹੜੀ ਇਹ ਯੂਨੀਵਰਸਿਟੀਆਂ ਨੇ ਉਹਨਾਂ ਨੂੰ ਖਰਾਬ ਕਰਨ ਦੀਆਂ ਚਾਲਾਂ ਚੱਲ ਰਹੀ ਆ, ਉਹਨਾਂ ਨੂੰ ਵੇਚਣ ਦੀਆਂ ਚਾਲਾਂ ਚੱਲ ਰਹੀ ਆ, ਉਹਨਾਂ ਨੂੰ ਆਪਦੀ ਨੀਤੀ ਅਨੁਸਾਰ ਚਲਾਉਣਾ ਚਾਹੁੰਦੀ ਹੈਗੀ। ਪਰੰਤੂ ਪੰਜਾਬ ਦੇ ਜਿਹੜੇ ਲੋਕ ਹੈਗੇ ਉਹ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਪੰਜਾਬ ਦੀ ਯੂਨੀਵਰਸਿਟੀ ਆ ਜਿਹੜੀ ਉਹ ਉਹ ਪੰਜਾਬੀਆਂ ਦੀ ਹੀ ਰਹੂਗੀ। ਜਿਹੜੀ ਪੰਜਾਬ ਸਰਕਾਰ ਆ, ਉਹਨੇ ਯੂਨੀਵਰਸਿਟੀ ਅੱਗੇ ਜਦੋਂ ਸੰਘਰਸ਼ ਵਿੱਢਿਆ ਤਾਂ ਉਸ ਵਿੱਚ ਜਿਹੜੀ ਪੰਜਾਬ ਪੁਲਿਸ ਆ ਉਹਨੂੰ ਲਗਾ ਦਿੱਤਾ ਗਿਆ। ਪੰਜਾਬ ਪੁਲਿਸ ਤੋਂ ਹੀ ਸਾਡੇ ਪੰਜਾਬੀਆਂ ਦੇ ਜਿਹੜੇ ਸੰਘਰਸ਼ੀ ਲੋਕ ਸੀ ਉਹਨਾਂ ਉੱਪਰ ਡਾਂਗਾਂ ਵਰ੍ਹਾਈਆਂ ਗਈਆਂ, ਜਿਸ ਤੋਂ ਪੰਜਾਬ ਸਰਕਾਰ ਦੇ ਜਿਹੜਾ ਚਿਹਰੇ ਤੋਂ ਨਕਾਬ ਸੀ ਉਹ ਉਤਰ ਚੁੱਕਿਆ ਗਾ ਕਿ ਪੰਜਾਬ ਜਿਹੜੀ ਸਰਕਾਰ ਸੀ ਕਹਿ ਰਹੀ ਸੀ ਅਸੀਂ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੇ ਹਾਂ, ਪਰੰਤੂ ਜਿਹੜੀ ਉਹ ਸਰਕਾਰ ਆ ਗਈ ਉਹਦਾ ਦੋਗਲਾ ਚਿਹਰਾ ਨੰਗਾ ਆ ਗਿਆ ਜਦੋਂ ਉਹਨੇ ਪੰਜਾਬ ਪੁਲਿਸ ਨੂੰ ਉੱਥੇ ਚੰਡੀਗੜ੍ਹ ਵਿੱਚ ਤੈਨਾਤ ਕੀਤਾ ਗਿਆ ਤੇ ਪੰਜਾਬ ਪੁਲਿਸ ਨੇ ਹੀ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਛੱਲੀਆਂ ਵਾਂਗ ਕੁੱਟਿਆ। ਇਹ ਅਜਿਹੀਆਂ ਜਿਹੜੀਆਂ ਸਰਕਾਰਾਂ ਗੀਆਂ, ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ, ਜਿਹੜੇ ਸੰਘਰਸ਼ੀ ਲੋਕਾਂ ਉੱਪਰ ਲਾਠੀਆਂ ਚਾਰਜ ਕਰਦੇ ਨੇ, ਕਿਉਂਕਿ ਪੰਜਾਬ ਦੇ ਜਿਹੜੇ ਸੰਘਰਸ਼ੀ ਲੋਕ ਆਗੇ ਉਹਨਾਂ ਨੂੰ ਪੰਜਾਬ ਸਰਕਾਰ ਨੇ ਥਾਂ ਥਾਂ ਕਦੇ ਕਿਸਾਨ ਮੁੱਦਿਆਂ ਤੇ, ਕਦੇ ਮਜ਼ਦੂਰ ਮੁੱਦਿਆਂ ਤੇ, ਕਦੇ ਅਧਿਆਪਕ ਜਥੇਬੰਦੀਆਂ ਨੂੰ ਗੁੰਮਰਾਹ ਕਰਨ ਤੋਂ ਸਿਵਾਏ ਕੁਝ ਨਹੀਂ ਕੀਤਾ। ਅੱਜ ਜਿਹੜੇ ਆਪਣੇ ਪੰਜਾਬ ਦੇ ਲੋਕ ਆਗੇ, ਚਾਹੇ ਉਹ ਸਿਆਸੀ ਪਾਰਟੀਆਂ ਤੋਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵੀ ਉਹਨਾਂ ਨੂੰ ਇਸ ਸੰਘਰਸ਼ ਵਿੱਚ ਜਾ ਕੇ, ਜਿਹੜਾ ਉਹ ਸੰਘਰਸ਼ ਚੱਲ ਰਿਹਾ ਹੈਗਾ ਚੰਡੀਗੜ੍ਹ ਵਿਖੇ ਯੂਨੀਵਰਸਿਟੀ ਵਾਲਾ, ਉਸ ਵਿੱਚ ਆਪਣਾ ਸੰਘਰਸ਼ੀ ਲੋਕਾਂ ਦਾ ਪੂਰਾ ਸਾਥ ਦੇਣਾ ਚਾਹੀਦਾ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਗਾ ਜਿਹੜੇ ਉੱਥੇ ਸੰਘਰਸ਼ ਕਰ ਰਹੇ ਲੋਕਾਂ ਲਈ ਲੰਗਰ ਪਾਣੀ ਦੇ ਪ੍ਰਬੰਧ ਕਰ ਰਹੇ ਨੇ ਅਤੇ ਰਾਤ ਹੀ ਮੈਂ ਦੇਖਿਆ ਵੀ ਹੇਮਕੁੰਡ ਕੋਈ ਫਾਊਂਡੇਸ਼ਨ ਹੈਗੀ, ਉਹਨਾਂ ਵੱਲੋਂ ਉੱਥੇ ਬਿਸਤਰਿਆਂ ਦਾ ਪ੍ਰਬੰਧ ਹੋਰ ਕੀਤਾ ਗਿਆ ਗਾ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਜਿਹੜੇ ਲੋਕ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ, ਪੰਜਾਬ ਦੀ ਵਿੱਦਿਆ ਨੂੰ ਬਚਾਉਣ ਲਈ ਸੰਘਰਸ਼ ਕਰ ਰਹੇ ਨੇ। ਅੱਜ ਲੋੜ ਹੈ ਕਿ ਜਿਹੜੇ ਚੰਡੀਗੜ੍ਹ ਸੰਘਰਸ਼ ਚੱਲ ਚੱਲ ਰਿਹਾ ਉਸ ਵਿੱਚ ਹਰ ਇੱਕ ਵਿਅਕਤੀ ਹੈ ਜਿਹੜਾ ਉਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਉੱਥੇ ਜਾਵੇ, ਕਿਉਂਕਿ ਉੱਥੇ ਮਾੜੇ ਲੋਕ ਆ ਜਿਹੜੇ ਉਹ ਵੀ ਘੁਸਪੈਠ ਧਰਨਿਆਂ ਨੂੰ ਖਿਲਾਰਨ ਵਾਸਤੇ ਹਮੇਸ਼ਾ ਹੀ ਕਰਦੇ ਰਹਿੰਦੇ ਆ। ਹੁਣ ਵੀ ਕੋਸ਼ਿਸ਼ਾਂ ਹੋਣਗੀਆਂ ਜਿਹੜੇ ਮਾੜੇ ਅਨਸਰ ਆ ਵੀ ਉਹ ਧਰਨਿਆਂ ਵਿੱਚ ਸ਼ਾਮਲ ਹੋ ਕੇ ਉੱਥੋਂ ਦੇ ਧਰਨਿਆਂ ਨੂੰ ਖਿਲਵਾੜ ਕਰਨ, ਚਾਹੇ ਧਰਨਿਆਂ ਨੂੰ ਖਿਲਾਰਨ ਦੀ ਕੋਸ਼ਿਸ਼ ਕਰਨ, ਜਾਂ ਕਿਉਂਕਿ ਉਹ ਸਰਕਾਰਾਂ ਦੇ ਪਿੱਠੂ ਹੁੰਦੇ ਆ, ਉਹ ਦੋਗਲੇ ਲੋਕ ਹੁੰਦੇ ਆ। ਉਹਨਾਂ ਨੇ ਹਮੇਸ਼ਾ ਹੀ ਪਹਿਲਾਂ ਸਰਕਾਰਾਂ ਦੇ ਨਾਲ ਚੱਲ ਕੇ ਕੰਮ ਕੀਤੇ ਹੁੰਦੇ ਆ, ਪਰੰਤੂ ਜਦੋਂ ਉਹਨਾਂ ਨੂੰ ਸਰਕਾਰਾਂ ਇੱਕ ਪਿੰਡ ਦਾ ਪ੍ਰਧਾਨ ਵੀ ਨਹੀਂ ਬਣਾਉਂਦੀਆਂ, ਫਿਰ ਉਹ ਸਾਰੀਆਂ ਹੀ ਸਰਕਾਰਾਂ ਨੂੰ ਨਿੰਦਣ ਲੱਗ ਜਾਂਦੇ ਹੈਗੇ। ਪਹਿਲਾਂ ਤਾਂ ਉਹ ਵੀ ਇਹੀ ਸੋਚਦੇ ਹੁੰਦੇ ਵੀ ਹਾਂ, ਜੇ ਅਸੀਂ ਕਿਸੇ ਸਰਕਾਰ ਨਾਲ ਕੰਮ ਕਰਾਂਗੇ ਤਾਂ ਸਾਨੂੰ ਕੋਈ ਅਹੁਦੇਦਾਰੀਆਂ, ਸਾਨੂੰ ਕੋਈ ਪਾਰਟੀ ਦੀਆਂ ਟਿਕਟਾਂ ਮਿਲਣਗੀਆਂ। ਪਰੰਤੂ ਜਦੋਂ ਉਹਨਾਂ ਨੂੰ ਕੁਝ ਨਹੀਂ ਮਿਲਦਾ ਤਾਂ ਉਹ ਅਜਿਹੇ ਸੰਘਰਸ਼ਾਂ ਵਿੱਚ ਜਾ ਕੇ ਉਹ ਸਾਰੀਆਂ ਸਰਕਾਰਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਲੋਕ। ਉਹਨਾਂ ਤੋਂ ਵੀ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਉਹ ਸੰਘਰਸ਼ ਚੱਲ ਰਿਹਾ ਹੈਗਾ ਚੰਡੀਗੜ੍ਹ ਵਿੱਚ, ਉਸ ਵਿੱਚ ਸਾਰੇ ਜਾ ਕੇ ਸ਼ਿਰਕਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।